ਗੁਰਬਾਣੀ ਦਾ ਅਸਲ ਸਾਰ ਕੀ ਹੈਗਾ? ਮੈਨੂੰ ਤਾਂ ਇੱਕੋ ਸਮਝ ਆਈ ਕਿ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਹਸ ਆਧਾਰੋ, ਜੇ ਕੋ ਖਾਵੈ ਜੇ ਕੋ ਭੂੰਚੈ, ਤਿਸ ਕਾ ਹੋਏ ਉਧਾਰੋ। ਸਾਰੀਆਂ ਗੱਲਾਂ ਉਹਨਾਂ ਨੇ ਕਰਤੀਆਂ, ਸੱਤ ਦੀ ਵੀ ਗੱਲ ਕਰਤੀ, ਸੰਤੋਖ ਦੀ ਵੀ ਗੱਲ ਕਰਤੀ, ਵਿਚਾਰ ਦੀ ਵੀ ਗੱਲ ਕਰਤੀ, ਪਰ ਅਖੀਰ ਦੇ ਵਿੱਚ ਆ ਕੇ ਇੱਕ ਐਡੀ ਬੜੀ ਗੱਲ ਕਹਿਤੀ, ਜੇ ਕੋ ਖਾਵੈ। ਕਹਿੰਦੇ ਉਹ ਗੁਰਬਾਣੀ ਹੈ ਨਾ ਜਿਹੜੀ, ਉਹਨੂੰ ਪੜ੍ਹਨਾ ਸੁਣਨਾ ਦੋਵੇਂ ਚੀਜ਼ਾਂ ਨਿਰਾਰਥਕ ਹੈ ਜੇ ਉਹਨੂੰ ਖਾ ਨਾ ਲਵੇ, ਅੰਦਰ ਨਾ ਲੈ ਜਾਵੇ। ਜੇ ਕੋ ਭੂੰਚੈ, ਕਈ ਖਾ ਲੈਂਦੇ ਆ, ਖਾਣ ਤੋਂ ਬਾਅਦ ਫਿਰ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਵੀ ਮੈਨੂੰ ਤਾਂ ਗਿਆਨ ਹੀ ਬਹੁਤ ਹੋ ਗਿਆ, ਮੈਨੂੰ ਤਾਂ ਪਤਾ ਨਹੀਂ ਕਿੰਨਾ ਕੁ ਮੈਂ ਗੁਰਬਾਣੀ ਬਾਰੇ ਜਾਣਨ ਲੱਗ ਗਿਆ। ਹਾਲਾਂਕਿ ਕਿਸੇ ਨੂੰ ਨਹੀਂ ਪਤਾ ਲੱਗਿਆ ਹਾਲੇ ਤੱਕ ਕਿ ਕਿੰਨੀ ਕੁ ਡੂੰਘਾਈ ਹੈ, ਕਿੰਨੀ ਕੁ ਫਿਲਾਸਫੀ ਆਫ ਲਾਈਫ ਉਸ ਦੇ ਵਿੱਚ ਜਿਹੜੀ ਹੈ ਉਹ ਭਰੀ ਵੀ ਹੈ। ਜੇ ਕੋ ਖਾਵੈ ਜੇ ਕੋ ਭੂੰਚੈ, ਜੇ ਕਹਿੰਦਾ ਉਹਨੂੰ ਹਾਜ਼ਮ ਕਰ ਲਵੇ, ਤਿਸ ਕਾ ਹੋਏ ਉਧਾਰੋ। ਸੋ ਖਾਣ ਦੀਆਂ ਵੀ ਅਸੀਂ ਗੱਲਾਂ ਕਰਦੇ ਰਹਿੰਦੇ ਹਾਂ, ਸ਼ਾਇਦ ਉਹ ਤੋਂ ਅੱਗੇ ਜਾ ਕੇ ਹਜਮ ਹੋਣਾ ਜਿਹੜਾ ਔਖਾ ਹੋ ਜਾਂਦਾ ਹੈ। ਉੱਥੇ ਹੀ ਪਰਮਾਤਮਾ ਜਿਹੜਾ ਹੈਗਾ ਉਹਦੀ ਵੀ ਇੱਕ ਕਲਾ ਹੈ, ਉਹ ਤੁਹਾਡੀ ਬੁੱਧ ਮਾਰ ਦਿੰਦਾ ਜਾਣ ਕੇ, ਦੇਖਾਂ ਕਿ ਇਸ ਰਸਤੇ ਤੋਂ ਅੱਗੇ ਲੰਘੂਗਾ। ਸੋ ਗੁਰੂ ਨਾਨਕ ਦੇਵ ਜੀ ਨੂੰ ਤਾਂ ਹੀ ਅਸੀਂ ਸਮਝ ਸਕਾਂਗੇ, ਪੜ੍ਹ ਸਕਾਂਗੇ, ਦੇਖ ਸਕਾਂਗੇ ਜੇ ਅਸੀਂ ਸੰਵਾਦ ਦੇ ਰਾਹੀਂ, ਦੂਸਰੇ ਤੋਂ ਗਿਆਨ ਨੂੰ ਇਕੱਠਾ ਕਰਨ ਦੇ ਰਾਹੀਂ ਅਸੀਂ ਇਹ ਸਾਰੀ ਜਿਹੜੀ ਹੈਗੀ ਆ ਆਪਣੀ ਜ਼ਿੰਦਗੀ ਨੂੰ ਸੁਚੱਜੇ ਔਰ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਲੰਘਾ ਸਕੀਏ। ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਕਿਸੇ ਨੂੰ ਇਹ ਗੱਲ ਸੋਚਣ ਦੀ ਲੋੜ ਨਹੀਂ ਕਿ ਮੈਂ ਚੰਗਾ ਕੰਮ ਕਰ ਰਿਹਾ ਜਾਂ ਮਾੜਾ ਕਰ ਰਿਹਾ। ਗੁਰਬਾਣੀ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਕਿ ਜਿੱਥੇ ਉਹ ਕਹਿੰਦੇ ਆ ਕਿ ਰਾਜ ਦੇ ਤਾਂ ਕਿਆ ਘਟ ਵੱਧ ਜਾਈ, ਭੀਖ ਮੰਗਾਏ ਤਾਂ ਕਿਆ ਘਟ ਜਾਈ। ਉਹ ਕਹਿੰਦਾ ਉਹਦੀ, ਕਿਉਂਕਿ ਗੁਰਬਾਣੀ ਦੇ ਵਿੱਚ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਜੇ ਤਾਂ ਉਹਦੀ ਰਜ਼ਾ 'ਚ ਚੱਲ ਗਏ ਫਿਰ ਤਾਂ ਭੀਖ ਵੀ ਕੋਈ ਫਰਕ ਨਹੀਂ, ਫਿਰ ਤੁਹਾਡੇ ਲਈ ਜਿਹੜਾ ਹੈਗਾ ਰਾਜ ਕਰਨਾ ਵੀ ਕੋਈ ਗੱਲ ਨਹੀਂ ਹੈਗੀ। ਸ਼੍ਰੀ ਕ੍ਰਿਸ਼ਨ ਦਾ ਜਨਮ ਜੇਲ੍ਹ ਦੇ ਵਿੱਚ ਹੋਇਆ, ਗੁਰੂ ਨਾਨਕ ਦੇਵ ਜੀ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ। ਕੀ ਕਦੇ ਕਿਸੇ ਨੂੰ ਲੱਗਿਆ ਕਿ ਉਹਨਾਂ ਦੀ ਉਪਮਾ ਦੇ ਵਿੱਚ ਜਾਂ ਉਹਨਾਂ ਦੀ ਪਰਸਨੈਲਿਟੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਆਈ ਹੋਵੇ? ਸੋ ਉਹ ਪਰਮਾਤਮਾ ਦੀ ਰਜ਼ਾ ਜਿੱਥੇ ਉਹ ਰੱਖਦਾ, ਚਾਹੇ ਉਹ ਗਰੀਬ ਰੱਖੇ, ਚਾਹੇ ਉਹ ਅਮੀਰ ਰੱਖੇ, ਚਾਹੇ ਉਹ ਪਾਟੇ ਕੱਪੜਿਆਂ ਨਾਲ ਰੱਖੇ, ਚਾਹੇ ਉਹ ਪੁਸ਼ਾਕਾਂ ਨਾਲ ਰੱਖੇ। ਸਵਾਲ ਇਹ ਹੈਗਾ ਕਿ ਉਸ ਨੂੰ ਆਪਣੇ ਤਰੀਕੇ ਦੇ ਨਾਲ ਸਟੇਬਲ ਕਰਕੇ ਤੁਸੀਂ ਕਿਸ ਤਰ੍ਹਾਂ ਰੱਖਣਾ ਹੈਗਾ ਦੁਨੀਆ ਦੇ ਵਿੱਚ। ਤੁਹਾਡੀ ਜੇਬ ਦੇ ਵਿੱਚ ਕਿੰਨੇ ਪੈਸੇ ਹੈਗੇ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ।
ਜੇ ਤੁਸੀਂ ਖਾਓ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ, ਜੇ ਤੁਸੀਂ ਇਸ ਸਿਧਾਂਤ ਤੇ ਚੱਲੋਗੇ ਕਿ ਦੂਸਰੇ ਦਾ ਆਪਣੇ ਹੱਥ ਦੇ ਨਾਲ ਜਿਹੜਾ ਹੈਗਾ ਕੁਛ ਨਾ ਕੁਛ ਕਰੋਗੇ, ਤਾਂ ਮੈਨੂੰ ਲੱਗਦਾ ਕਿ ਤੋਟ ਕਦੇ ਨਹੀਂ ਆਉਂਦੀ।